ਕੇਂਦਰ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਅਮਰੁਤ ਦੋ ਦਸ਼ਮਲਵ ਜ਼ੀਰੋ ਯੋਜਨਾ ਤਹਿਤ ਬਠਿੰਡਾ ਵਿੱਚ ਵੀ ਛੱਬੀ ਕਰੋੜ ਦੀ ਲਾਗਤ ਨਾਲ ਨਵੇਂ ਪ੍ਰੋਜੈਕਟ ਸ਼ੁਰੂ ਕੀਤੇ ਜਾ ਰਹੇ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਨਗਰ ਨਿਗਮ ਮੇਅਰ ਪਦਮਜੀਤ ਸਿੰਘ ਮਹਿਤਾ ਨੇ ਦੱਸਿਆ ਕਿ ਇਸ ਪ੍ਰੋਜੈਕਟ ਤਹਿਤ ਜਲ ਸਪਲਾਈ ਲਈ ਬਾਹਠ ਹਜ਼ਾਰ ਮੀਟਰ ਲੰਬੀ ਪਾਈਪਲਾਈਨ ਵਿਛਾਈ ਜਾਵੇਗੀ ਅਤੇ ਦੋ ਲੱਖ ਗੈਲਨ ਕੈਪੈਸਿਟੀ ਵਾਲੇ ਵਾਟਰ ਟੈਂਕ ਬਣਾਏ ਜਾਣਗੇ। ਮੇਅਰ ਨੇ ਦੱਸਿਆ ਕਿ ਇਸ ਦੇ ਨਾਲ ਕਰੀਬ ਪਚਵੰਜਾ ਸੌ ਘਰਾਂ ਨੂੰ ਲਾਭ ਮਿਲੇਗਾ। ਮੇਅਰ ਨੇ ਦੱਸਿਆ ਕਿ ਬਠਿੰਡਾ ਵਿੱਚ ਹਾਲੇ ਵੀ ਕੁਝ ਅਜਿਹੇ ਇਲਾਕੇ ਨੇ ਜਿੱਥੇ ਪਾਣੀ ਦੀ ਸਪਲਾਈ ਦੇ ਲਈ ਪਾਈਪਲਾਈਨ ਨਹੀਂ ਵਿਛਾਈ ਗਈ ਅਤੇ ਹੁਣ ਇਸ ਪ੍ਰੋਜੈਕਟ ਦੇ ਰਾਹੀਂ ਇਹਨਾਂ ਸਾਰੇ ਇਲਾਕਿਆਂ ਵਿੱਚ ਘਰ-ਘਰ ਪਾਣੀ ਪਹੁੰਚਾਇਆ ਜਾਵੇਗਾ।
ਸਰ, ਮੈਂ ਸਮਝਦਾ ਕਿ ਪਾਣੀ ਕਿਸੇ ਵੀ ਮਨੁੱਖ ਦੀ ਸਭ ਤੋਂ ਮੁੱਢਲੀ ਜ਼ਰੂਰਤ ਹੁੰਦੀ ਹੈ। ਉਸ ਨੂੰ ਧਿਆਨ ਰੱਖਦੇ ਹੋਏ ਪੰਜਾਬ ਸਰਕਾਰ ਨੇ ਇਹ ਅਮਰੁਤ ਟੂ ਪ੍ਰੋਜੈਕਟ ਦੇ ਤਹਿਤ ਬਠਿੰਡਾ ਵਾਸੀਆਂ ਨੂੰ ਛੱਬੀ ਕਰੋੜ ਰੁਪਏ ਦੀ ਸੁਗਾਤ ਜੋ ਹੈ ਦਿੱਤੀ ਹੈ, ਜਿਹਦੇ ਵਿੱਚ ਤਕਰੀਬਨ ਬਾਹਠ ਹਜ਼ਾਰ ਮੀਟਰ ਪਾਈਪਲਾਈਨ ਵਿਛਾਈ ਜਾਊਗੀ, ਪਲੱਸ ਦੋ ਲੱਖ ਗੈਲਨ ਦੀ ਕਪੈਸਿਟੀ ਦੇ ਨਾਲ ਵਾਟਰ ਟੈਂਕਸ ਜੋ ਹੈ ਇੰਸਟਾਲ ਕੀਤੇ ਜਾਣਗੇ ਸ਼ਹਿਰ ਦੇ ਵੱਖ-ਵੱਖ ਏਰੀਆਜ਼ ਦੇ ਵਿੱਚ, ਜਿੱਥੇ ਪਾਣੀ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ, ਪਾਣੀ ਦਾ ਸਪਲਾਈ ਨਹੀਂ ਸੀਗਾ ਜਾਂ ਫਿਰ ਵਾਟਰ ਟੈਂਕਰਸ ਦੇ ਵਿੱਚ ਪਾਣੀ ਸਪਲਾਈ ਹੁੰਦਾ ਸੀਗਾ। ਅਤੇ ਹੁਣ ਤਕਰੀਬਨ ਮੇਰੇ ਖਿਆਲ ਨਾਲ ਪਚਵੰਜਾ ਸੌ ਘਰਾਂ ਨੂੰ ਇਹ ਸਪਲਾਈ ਕਨੈਕਸ਼ਨ ਮਿਲੂ।